ਅੱਜ ਤਸਵੀਰਾਂ ਤੁਸੀਂ ਵੇਖ ਰਹੇ ਹੋ ਇਹ ਬੱਸ ਅੱਡੇ ਦੀਆਂ ਔਰ ਬੱਸ ਅੱਡੇ ਦੇ ਬਿਲਕੁਲ ਅਸੀਂ ਫਲਾਈਓਵਰ ਦੇ ਉੱਤੇ ਖੜੇ ਹਾਂ। ਦੱਸ ਦਈਏ ਕਿ ਇੱਥੇ ਇੱਕ ਲਵਾਰਸ ਮੋਟਰਸਾਈਕਲ ਪਿਆ ਹੈ ਔਰ ਮੋਟਰਸਾਈਕਲ ਕਿਸ ਦਾ ਹੈ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਤੁਸੀਂ ਮੋਟਰਸਾਈਕਲ ਦੀਆਂ ਤਸਵੀਰਾਂ ਵੀ ਵੇਖੋਗੇ ਔਰ ਤੁਹਾਨੂੰ ਦੱਸ ਦਈਏ ਕਿ ਅਸੀਂ ਬੱਸ ਅੱਡੇ ਦੇ ਸਾਹਮਣੇ ਜੋ ਫਲਾਈਓਵਰ ਹੈ, ਜੋ ਹਾਈਵੇ ਦਾ ਫਲਾਈਓਵਰ ਹੈ, ਉਸ ਦੇ ਉੱਤੇ ਇੱਕ ਲਵਾਰਸ ਹਾਲਤ ਦੇ ਵਿੱਚ ਮੋਟਰਸਾਈਕਲ ਪਿਆ ਹੈ ਔਰ ਮੋਟਰਸਾਈਕਲ ਦਾ ਮੂੰਹ ਥੋੜਾ ਅੱਗੋਂ ਟੁੱਟਾ ਹੈ, ਲੇਕਿਨ ਪਤਾ ਨਹੀਂ ਲੱਗ ਰਿਹਾ ਕਿ ਮੋਟਰਸਾਈਕਲ ਕਿਹਦਾ। ਹੁਣ ਨੰਬਰ ਦੱਸ ਦਈਏ ਮੋਟਰਸਾਈਕਲ ਦਾ ਅਸੀਂ, ਤਾਂ ਮੋਟਰਸਾਈਕਲ ਦਾ ਨੰਬਰ ਵੇਖ ਕੇ ਤੁਸੀਂ ਪਤਾ ਕਰਨਾ ਹੈ ਕਿ ਇਹ ਮੋਟਰਸਾਈਕਲ ਕਿਸ ਦਾ ਹੈ। ਹੁਣ ਦੱਸ ਦਈਏ ਕਿ ਇਹ ਜੋ ਬੱਸ ਅੱਡਾ ਤੁਸੀਂ ਵੇਖ ਰਹੇ ਹੋ, ਇਹ ਜ਼ਿਲ੍ਹਾ ਗੁਰਦਾਸਪੁਰ ਦਾ ਨਵਾਂ ਬੱਸ ਅੱਡਾ ਹੈ ਔਰ ਨਵਾਂ ਇਹ ਬੱਸ ਅੱਡਾ ਗੁਰਦਾਸਪੁਰ ਦਾ, ਉਸ ਦੇ ਸਾਹਮਣੇ ਜੋ ਫਲਾਈਓਵਰ ਹੈ ਉਸ ਦੇ ਉੱਤੇ ਆ। ਔਰ ਅਸੀਂ ਇੱਕ ਜਾਣਕਾਰੀ ਤੁਹਾਨੂੰ ਹੋਰ ਦੇ ਦਈਏ ਕਿ ਅਸੀਂ ਪੁਲਿਸ ਨੂੰ ਇਤਲਾਹ ਕਰ ਦਿੱਤੀ ਆ ਕਿ ਮੋਟਰਸਾਈਕਲ ਪਤਾ ਨਹੀਂ ਕਦੋਂ ਤੋਂ ਖੜਾ, ਲੇਕਿਨ ਇਸ ਵੇਲੇ ਇੱਥੇ ਲਵਾਰਸ ਹਾਲਤ ਵਿੱਚ ਪਿਆ। ਔਰ ਕਾਰਨ ਕੀ ਆ, ਕਿਉਂ ਮੋਟਰਸਾਈਕਲ ਉੱਤੇ ਰਹਿ ਗਿਆ, ਕੀ ਉੱਤੇ ਕੋਈ ਹਾਦਸਾ ਵਾਪਰਿਆ ਸੀ, ਕੀ ਕਾਰਨ ਕੀ ਹੋਇਆ? ਜੇ ਉੱਤੇ ਕੋਈ ਹਾਦਸਾ ਵਾਪਰਿਆ ਤਾਂ ਹੋ ਸਕਦਾ ਹੈ ਕਿ ਉਸ ਦੇ ਕੋਈ ਨਜ਼ਦੀਕੀ ਜਾਂ ਰਾਹਗੀਰ ਉਸ ਨੂੰ ਲੈ ਕੇ ਕਿਤੇ ਹਸਪੀਟਲ ਚਲੇ ਗਏ ਹੋਣ, ਜਿਸ ਕਰਕੇ ਮੋਟਰਸਾਈਕਲ ਉੱਥੇ ਪਿਆ ਰਹਿ ਗਿਆ, ਲੇਕਿਨ ਮੌਕੇ ਤੇ ਕੋਈ ਵੀ ਨਜ਼ਰ ਨਹੀਂ ਆ ਰਿਹਾ। ਤਾਂ ਹੁਣ ਇਹ ਗੁਰਦਾਸਪੁਰ ਦੀਆਂ ਤਸਵੀਰਾਂ ਨੇ ਔਰ ਮੋਟਰਸਾਈਕਲ ਦਾ ਨੰਬਰ ਜਿਹੜਾ ਉਹ ਤੁਸੀਂ ਸਰਚ ਕਰ ਸਕਦੇ ਹੋ, P B zero ਛੇ T P B zero ਛੇ T ਉਣੰਜਾ ਜ਼ੀਰੋ ਦੋ, ਚਾਰ ਨੌਂ ਜ਼ੀਰੋ ਦੋ, P B zero ਛੇ T ਇਹ ਨੰਬਰ ਹੈ ਮੋਟਰਸਾਈਕਲ ਦਾ। ਉਹ ਦੱਸ ਦਈਏ ਕਿ ਸਪਲੈਂਡਰ ਮੋਟਰਸਾਈਕਲ ਨਹੀਂ ਹੈ, ਨਾ ਇਹ ਕਾਵਾਸਾਕੀ ਆ, ਇਹ ਮੋਟਰਸਾਈਕਲ ਹੈਗਾ ਹਾਂਡਾ ਵਾਲਿਆਂ ਦਾ, ਹਾਂਡਾ ਵਾਲਿਆਂ ਦਾ ਸਪੋਰਟ ਮੋਟਰਸਾਈਕਲ ਹੈ। ਔਰ ਇਹ ਸਪੋਰਟਸ ਬਾਈਕ ਜਿਹੜੀ ਆ ਇਹ ਇੱਥੇ ਪਈ ਆ ਔਰ ਅਸੀਂ ਪੁਲਿਸ ਦੇ ਧਿਆਨ ਵਿੱਚ ਲਿਆ ਦਿੱਤੀ ਆ। ਪੁਲਿਸ ਕਦੋਂ ਆ ਕੇ ਇਸ ਨੂੰ ਕਵਰ ਕਰਦੀ ਆ, ਕਦੋਂ ਨੰਬਰ ਨੂੰ ਟਰੇਸ ਕਰਦੀ ਆ, ਤਾਂ ਕਦੋਂ ਇੱਥੋਂ ਤੱਕ ਪਹੁੰਚਦੀ ਆ ਕਿ ਮੋਟਰਸਾਈਕਲ ਕਿਸ ਦਾ ਹੈ ਔਰ ਜਿਸ ਦਾ ਵੀ ਹੈ ਉਹ ਪੁਲ ਦੇ ਉੱਤੇ ਕਿਵੇਂ ਰਹਿ ਗਿਆ, ਕਾਰਨ ਕੀ ਵਾਪਰਿਆ ਕਿ ਜੇ ਕੋਈ ਉੱਥੇ ਹਾਦਸਾ ਉਸ ਨਾਲ ਹੋਇਆ ਤਾਂ ਉਸਨੇ ਹੋ ਸਕਦਾ ਉਸ ਮੋਟਰਸਾਈਕਲ ਨੂੰ ਜਿਹੜਾ ਕਵਰ ਕੀਤਾ ਹੋਵੇ। ਔਰ ਅਸੀਂ ਇਹ ਬੇਨਤੀ ਤੁਹਾਡੇ ਨਾਲ ਕਰਦੇ ਹਾਂ ਕਿ ਇਸ ਮੋਟਰਸਾਈਕਲ ਨੂੰ ਪਹਿਚਾਣੋ ਔਰ ਤੁਸੀਂ ਆਪਣੇ ਦਿਨ ਗੁਰਦਾਸਪੁਰ ਦੇ ਜੋ ਗੁਰਦਾਸਪੁਰ ਦਾ ਥਾਣਾ ਹੈ ਉੱਥੋਂ ਪਤਾ ਕਰ ਸਕਦੇ ਹੋ ਕਿ ਮੋਟਰਸਾਈਕਲ ਕਿਸ ਦਾ ਹੈ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।